ਸ਼ੁਭਕਰਨ ਸਿੰਘ ਦੇ ਕਾਤਲਾਂ ਤੇ ਬੇਸ਼ੱਕ ਪਰਚਾ ਦਰਜ ਕਰ ਲਿਆ ਗਿਆ ਹੈ, ਪਰ ਸ਼ੁਭਕਰਨ ਸਿੰਘ ਨੂੰ ਕਦੇ ਵੀ ਇਨਸਾਫ ਨਹੀਂ ਮਿਲ ਸਕਦਾ। ਇਹ ਬਿਆਨ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਭਗਵੰਤ ਮਾਨ ਤੇ ਮੁੜ ਪਲਟਵਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਕਦੇ ਆਪ ਕਹਿੰਦੇ ਸੀ ਕਿ ਕਦੇ ਵੀ ਅਣਪਛਾਤੇ ਬੰਦਿਆਂ ਤੇ ਪਰਚਾ ਦਰਜ ਨਹੀਂ ਹੋ ਸਕਦਾ ਤੇ ਹੁਣ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਤੁਸੀਂ ਅਣਪਛਾਤੇ ਲੋਕਾਂ ਤੇ ਪਰਚੇ ਦਰਜ ਕਰ ਦਿੱਤੇ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਵੀ ਸਵਾਲ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਅੱਧੀ ਰਾਤ ਨੂੰ ਗੁਪਤ ਮੀਟਿੰਗਾਂ ਕਰਦੇ ਹੋ ਤੇ ਤੁਸੀਂ ਲੋਕਾਂ ਨੂੰ ਸਿਰਫ ਔਰ ਸਿਰਫ ਮੂਰਖ ਬਣਾ ਸਕਦੇ ਹੋ। ਇਹ ਬਿਆਨ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਦਿੱਤੇ ਗਏ ਨੇ ਤੇ ਦੂਜੇ ਪਾਸੇ ਭਗਵੰਤ ਮਾਨ ਅਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਤੇ ਮੁੜ ਪਲਟਵਾਰ ਜਿਹੜੇ ਬਿਕਰਮ ਮਜੀਠੀਆ ਦੇ ਵੱਲੋਂ ਕੀਤੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ ਹੈ।
ਭਗਵੰਤ ਮਾਨ, ਮੈਂ ਸਮਝਦਾ ਕਿ ਦੇਸ਼ ਦੁਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕਹਾਉਂਦਾ। ਅੱਜ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਅੱਠ ਨੌ ਦਿਨ ਲੱਗ ਗਏ ਉਹਨੂੰ ਐਫ ਆਈ ਆਰ ਦਰਜ ਕਰਨ ਨੂੰ, ਔਰ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹ ਇਹੋ ਜਿਹੀ ਨਿਕੰਮੀ ਐਫ ਆਈ ਆਰ ਦਰਜ ਹੋਈ ਹੈ, ਐਡੀ ਕਮਜ਼ੋਰ ਐਫ ਆਈ ਆਰ ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਂਠ, ਜਿਹਨੂੰ ਮੈਂ ਟਾਊਟੀ ਪਹਿਲੇ ਦਿਨ ਤੋਂ ਕਹਿੰਦਾ ਸੀ, ਟਾਊਟੀ ਸਾਹਮਣੇ ਆਈ ਹੈ ਕਿ ਅੱਠ ਦਿਨਾਂ ਬਾਅਦ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ। ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ, ਹੌਲੀ ਹੌਲੀ ਸਮਝਣਗੇ ਕਿ ਜਦੇ ਕੋਰਟ 'ਚ ਇੱਕ ਮਾਮਲਾ ਜਾਣਾ, it will fall flat on the ground. ਇਸ ਐਫ ਆਈ ਆਰ ਦਾ ਕੁਝ ਬਣਨਾ ਨਹੀਂ, ਸ਼ੁਭਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ। ਕਿ ਇਹ ਲੋਕਤੰਤਰ? ਔਰ ਉਹੀ ਪਲਟੂ ਰਾਮ ਭਗਵੰਤ ਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਦੇ ਵੀ ਅਣਪਛਾਤੇ ਹੁੰਦੇ। ਉਹ ਭਾਈ ਤੂੰ ਤਾਂ ਪੁਲਿਸ ਦੇ ਅਣਪਛਾਤੇ ਛੱਡ, ਤੂੰ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ। ਜਿਹੜਾ ਅਣਪਛਾਤੇ ਬਾਰੇ ਸਵਾਲ ਉਠਾਉਂਦਾ ਸੀ, ਪੰਜ ਤੋਂ ਵੱਧ ਕਿਸਾਨ ਮਰ ਗਏ ਆ, ਢਾਈ ਸੌ ਜ਼ਖਮੀ ਹੋ ਗਿਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਵੀਹ ਸੀਰੀਅਸ ਨੇ, ਪ੍ਰਿਤਪਾਲ ਹਲੇ ਤੱਕ ਪੀਜੀਆਈ ਪਿਆ ਹੈ, ਕੋਈ ਐਫ ਆਈ ਆਰ ਦਰਜ ਨਹੀਂ। ਉਹਦੀਆਂ ਲੱਤਾਂ ਕਿਹਨੇ ਟੁੱਟੀ ਤੋੜ ਤੋੜਤੀਆਂ? ਆਪੇ ਟੁੱਟ ਗਈਆਂ। ਇਸ ਲਈ ਅੱਜ ਟਾਊਟੀ ਦੀ ਹਰਿਆਣਾ ਪੁਲਿਸ ਨਾਲ ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾ ਨਲਾਇਕ ਐਫ ਆਈ ਆਰ ਦਰਜ ਹੋਈ ਹੈ, ਜਿਹਦਾ ਰਿਜ਼ਲਟ ਜ਼ੀਰੋ ਹੋਣਾ। ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ। ਕੱਲ੍ਹ ਪਰ ਇਹ ਵੀ ਹੋ ਸਕਦਾ ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪੈਣ ਤੋਂ ਬਾਅਦ ਇਹ ਕਹਿ ਦੇਣਗੇ ਸ਼ਾਇਦ ਕਿਸਾਨਾਂ ਨੇ ਮਾਰੀ, ਕਿਉਂਕਿ ਅਣਪਛਾਤੇ 'ਚ ਤਾਂ ਕੋਈ ਆ ਜਾਊਗਾ ਭਾਈ, ਉੱਥੇ ਜਾਂ ਪੁਲਿਸ ਸੀ ਜਾਂ ਕਿਸਾਨ ਸਨ। ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ ਅੱਠ ਨੌ ਦਿਨ ਲੱਗ ਗਏ ਪਰਚਾ ਦਰਜ ਕਰਨ ਨੂੰ, ਫਿਰ ਸਮਾਂ ਬੀਤਣ ਤੋਂ ਬਾਅਦ ਤਾਂ ਇਹ ਸੂਈ ਕਿਸਾਨਾਂ ਵੱਲ ਵੀ ਘੁੰਮ ਸਕਦੀ ਹੈ। ਇਸ ਲਈ ਪਲਟੂ ਰਾਮ ਜੀ, ਤੁਸੀਂ ਕਿਹਾ ਕਰਦੇ ਸੋ ਕਿ ਕਦੇ ਅਣਪਛਾਤਿਆਂ ਤੇ ਵੀ ਪਰਚਾ ਦਰਜ ਹੁੰਦਾ, ਕਿ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਗੈਰ ਹੁਕਮਾਂ ਦੇ ਚੱਲ ਸਕਦੀ, ਤੇ ਹੁਣ ਕੀ ਹੋਇਆ, ਦਿੰਦੇ ਪਰਚਾ? ਹੁਣ ਕਿਉਂ ਲੱਤਾਂ ਕੰਬ ਉੱਠੀਆਂ? ਕੰਬ ਨਹੀਂ ਉੱਠੀਆਂ, ਇਹਨੂੰ ਸਾਂਠਗਾਂਠ ਕਹੀਦਾ। ਔਰ ਮੈਂ ਰਾਜਾ ਵੜਿੰਗ ਸਾਹਿਬ ਨੂੰ, ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ, ਜਿਨ੍ਹਾਂ ਦਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਇੰਡੀਅਨ ਅਲਾਇੰਸ ਜੁਗ ਜੁਗ ਜੀਵੇ, ਸਾਰੀ ਜਗ੍ਹਾ ਸਹਿਮਤੀ ਹੋ ਗਈ ਆ, ਪੰਜਾਬ 'ਚ ਹੁਣ ਫਰੈਂਡਲੀ ਮੈਚ ਚੱਲੂਗਾ, ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ, ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ ਭਗਵੰਤ ਮਾਨ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇ। ਕਿਉਂਕਿ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ, ਇੰਨੀ ਰਿਸਪੈਕਟਫੁਲੀ ਤਾਂ ਭਗਵੰਤ ਮਾਨ ਆਪ ਦੇ ਪ੍ਰਧਾਨ ਨੂੰ, ਬੁੱਧ ਰਾਮ ਜੀ ਨੂੰ ਨਹੀਂ ਸੰਬੋਧਨ ਹੁੰਦਾ ਜਿੰਨੇ ਪਿਆਰ ਨਾਲ ਰਾਜਾ ਜੀ ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵੜਿੰਗ ਸਾਹਿਬ ਨੂੰ ਸੰਬੋਧਨ ਹੁੰਦਾ। ਔਰ ਸਭ ਨੂੰ ਪਤਾ, ਰਾਤ ਦੇ ਹਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮਨਪ੍ਰੀਤ ਸਿੰਘ ਬਾਦਲ ਨੇ ਕੀਤਾ, ਤੁਹਾਡੇ ਆਪਣੇ ਸਾਬਕਾ ਮੰਤਰੀ, ਸਾਬਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ। ਇਸ ਲਈ ਉਹ ਸਾਠਗਾਂਠ ਕਿਹੜੀ ਹੈ, ਇਹ ਜੱਗ ਜ਼ਾਹਿਰ ਹੈ, ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ। ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜ਼ਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁੱਭਕਰਨ ਦੀ ਮੌਤ ਹੋਈ ਹੈ ਦੁਖਦਾਈ, ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ। ਇਹ ਸਿਰਫ ਧੋਖਾ, ਇਹ ਟਾਊਟੀ ਆ ਭਗਵੰਤ ਮਾਨ ਦੀ, ਔਰ ਉਹਦਾ ਇੱਕ ਨਵਾਂ, ਇਹ ਪਲਟੂ ਰਾਮ ਦਾ ਇੱਕ ਨਵਾਂ ਪੈਂਤੜਾ, ਜਿਹਦਾ ਰਿਜ਼ਲਟ ਇਨਸਾਫ ਨਹੀਂ, ਰਿਜ਼ਲਟ ਜ਼ੀਰੋ ਹੋਣਾ, ਔਰ ਸਿਰਫ ਕਿਸਾਨੀ ਨਾਲ, ਪੰਜਾਬ ਦੇ ਲੋਕਾਂ ਨਾਲ ਇੱਕ ਧੋਖਾ, ਔਰ ਹਰਿਆਣੇ ਦੀ ਸਰਕਾਰ ਨਾਲ, ਖੱਟਰ ਸਰਕਾਰ ਨਾਲ ਇਹ ਮਿਲੀ ਭੁਗਤ ਹੈ। ਇਹਦਾ ਮੈਂ ਸਮਝਦਾ ਕੋਈ ਹੋਰ ਇਹ ਤੋਂ ਵੱਧ ਪ੍ਰਮਾਣ ਦੀ ਲੋੜ ਨਹੀਂ। ਇਸ ਲਈ ਜਾਗ ਜਾਓ ਔਰ ਬਚ ਜਾਓ।